ਜੀ ਨੇ ਇਹ ਵੀ ਸੰਗਤ ਜੀ ਆਖਿਆ ਕਿ ਇਹਨਾਂ ਗੱਲਾਂ ਨੂੰ ਜਿਹੜੇ ਕੁਝ ਗੁਰਮੁਖ ਜਨ ਨੇ, ਉਹੀ ਖੋਜ ਕੇ ਪਰਮੇਸ਼ਰ ਨੂੰ ਹਰੇਕ ਥਾਂ ਤੇ ਘਟਾਂ ਘਟਾਂ ਅੰਦਰ ਦੇਖਦੇ ਨੇ। ਇਹ ਗੁਰੂ ਦੀ ਪਰਮ ਵੱਡੀ ਕਿਰਪਾ ਦੇ ਦੁਆਰਾ ਹੀ ਇਹ ਪਰਮ ਪਦਵੀ ਦੀ ਪ੍ਰਾਪਤੀ ਗੁਰਸਿੱਖਾਂ ਨੂੰ ਪ੍ਰਾਪਤ ਹੁੰਦੀ ਹੈ। ਦੂਸਰੀ ਥਿਤ ਦੇ ਬਾਰੇ ਮਹਾਰਾਜ ਜੀ ਨੇ ਆਖਿਆ, ਦੇਖੋ ਭਾਈ, ਦੂਜੈ ਭਾਇ ਲੱਗੇ ਪਛਤਾਣੇ। ਜੇ ਦੂਸਰੀ ਥਿਤ ਤੋਂ ਤੁਸੀਂ ਸਿੱਖਿਆ ਲੈਣੀ ਹੈ ਤੇ ਇਹ ਸਮਝੋ ਕਿ ਜਿਹੜੇ ਦਵੈਤ ਵਿੱਚ ਲੱਗੇ ਨੇ, ਇੱਕ ਪਰਮੇਸ਼ਰ ਨੂੰ ਛੱਡ ਕੇ ਹੋਰ ਕਈ ਤਰ੍ਹਾਂ ਦੀ ਉਪਾਸਨਾ ਦੇ ਵਿੱਚ ਜੁੜੇ ਹੋਏ ਕਰਮਕਾਂਡੀ ਬਣ ਗਏ। ਸਤਿਗੁਰੂ ਜੀ ਆਖਦੇ, ਜੇ ਦੂਸਰੀ ਥਿਤ ਤੋਂ ਤੁਸੀਂ ਸਿੱਖਿਆ ਲੈਣੀ ਤੇ ਇਹ ਸਮਝੋ ਕਿ ਦਵੈਤ ਵਿੱਚ ਲੱਗੇ ਹੋਏ ਸਦਾ ਪਛਤਾਉਂਦੇ ਰਹਿੰਦੇ ਨੇ। ਲੋਕ ਵਿੱਚ ਪਰਲੋਕ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਥਾਂ ਨਹੀਂ ਪ੍ਰਾਪਤ ਹੁੰਦੀ।